ਗ੍ਰੀਸ ਵੀ ਦੇਸ਼ ਆ।
ਅੱਛਾ ਜੀ, ਹੁਣ ਆਏ ਆ।
ਹਾਂ, ਨਾ ਗਿਆ ਕੈਨੇਡਾ, ਨਾ ਅਮਰੀਕਾ, ਨਾ ਸਾਊਦੀ ਅਰਬ, ਨਾ ਦੁਬਈ, ਨਾ ਗਿਆ ਗ੍ਰੀਸ।
ਓਕੇ। ਹਾਂਜੀ ਹਾਂਜੀ।
ਤੂੰ ਆਇਆ ਕਿਹੜੇ ਬਾਹਰੋਂ ਆ?
ਇੱਧਰ ਬਸ ਪਹਾੜ ਦੇਖਣਾ ਸੀ ਮੇਲਾ।
ਫੇਰ?
ਮੇਲੇ 'ਚ ਖਾ ਹੋ ਗਿਆ ਜ਼ਿਆਦੇ, ਹੁਣੇ ਮੱਕੀ ਚੋਂ ਨਿਕਲ ਕੇ ਆਏ ਆ।
ਅੱਛਾ, ਮੈਂ ਕਿਹਾ ਪਤਾ ਨਹੀਂ ਕਿਹੜੇ ਬਾਹਰ ਗਿਆ ਸੀ। ਚੱਲ ਜਾ ਕੇ ਹੱਥ ਉੱਤੋਂ ਗਿਆ।
ਰਹਿਣ ਤੇ ਜਿੰਨੀ ਗਰਮੀ ਪੈਂਦੀ ਆਪੇ ਸੁੱਕ ਸੁੱਕ ਕੇ ਝੜ ਜਾਣੀ ਹੈ।
ਅੱਛਾ, ਇੱਕ ਗੱਲ ਹੋਰ ਪਤਾ ਲੱਗੀ ਆ, ਕਹਿੰਦੇ ਤੁਹਾਡੇ ਘਰ ਮੁੰਡਾ ਜੰਮਿਆ।
ਕਿਹੜੀ? ਇਹ ਮੁੰਡਾ ਸਾਡੇ ਜੰਮੇ ਸਾਲਿਆ, ਤੂੰ ਕਾਹਦੇ ਸਾਹ ਚੜਾਈ ਫਿਰ?
ਨਹੀਂ, ਮੁੰਡਾ ਹੋਇਆ ਨਾ।
ਹਾਂਜੀ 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 ਹਾਂਜੀ। ਅੱਜ ਅੱਠ ਦਿਨ ਹੋ ਗਏ, ਅੱਜ ਅੱਠ ਦਿਨ ਹੋ ਗਏ, ਮੁੰਡਾ ਸਾਲਾ ਜੰਮੀ ਜਾਂਦਾ
ਕਿਹੜੀ ਗੱਲ ਨੂੰ? ਕਿਹੜੀ ਗੱਲ ਨੂੰ? ਓਏ, ਮੁੰਡੇ ਦੀ ਖੁਸ਼ੀ ਹੁੰਦੀ ਨੂੰ ਅੱਠ ਦਿਨ ਹੋ ਗਏ ਜਾ ਕੇ, ਜਾਣੀ ਫੇਰ ਰੋਜ਼ ਪਾਰਟੀ ਹੁੰਦੀ ਆ।
ਆ। ਖੁਸ਼ੀ ਹੁੰਦੀ ਨੂੰ ਹੋ ਗਿਆ, ਖੁਸ਼ੀ ਹੁੰਦੀ ਨੂੰ। ਮੈਂ ਕਿਹਾ ਰੋਜ਼ ਦਿਨ ਤਾਂ ਕੱਢਦਾ, ਰੋਜ਼ੇ ਚੱਲਦੀ ਆ।
ਰੋਜ਼ ਰੋਜ਼ ਪਾਰਟੀ ਕਰਕੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਖਰਚ ਦਿੰਦਾ ਰੋਜ਼ ਦਾ।
ਉਹ ਪਾਗਲਾ, ਲੱਖਾਂ ਦੀ ਗੱਲ ਕਰ, ਹਜ਼ਾਰ ਦੋ ਹਜ਼ਾਰ ਦਾ ਕਿਆ ਕੰਮ ਆ?
ਪਿਆਦਾ ਰੋਜ਼ ਇੰਨੇ ਪੈਸੇ ਖਰਚਾਂਗੇ, ਆਪਾਂ ਤਾਂ ਕੰਗਾਲ ਹੋ ਜਾਂਦੇ ਆ।
ਵਾਧੂ ਵਾਧੂ ਪੈਸੇ ਵਾਧੂ,
ਉਹ ਇੱਕੋ ਦਿਨ ਪਾਰਟੀ ਰੱਖ ਲਾ।
ਇੱਕੋ ਦਿਨ ਦੀ ਵਾਧੂ ਪੈਸੇ ਵਾਧੂ।
ਅੱਛਾ, ਫੇਰ ਚਾਹੀਦਾ ਕੀ ਆ?
ਨੱਚਣੇ ਗਾਣੇ ਵਾਲੇ ਜਾ ਕੇ ਆਓ ਫੇ,
ਲੈ ਆਨੇ ਆ, ਕੋਈ ਗੱਲ ਨਹੀਂ, ਕੋਈ ਕੋਈ ਨਹੀਂ, ਜਾ ਨਾ ਜਾ ਨਾ, ਹੁਣੇ ਲੈ ਕੇ ਆਣਾ।
ਜਾਇਆ ਜਾਇਆ। ਆਓ ਜੀ,
ਲੈ ਵੇ, ਆਹੇ ਲੱਗਦੇ ਕਲਾਕਾਰ ਮੈਨੂੰ।
ਆ ਜਾਇਆ ਜਾਇਆ ਜਾਇਆ।
ਗੋਰਖਾ ਸਾਈਂ ਜੀ, ਇਹ ਕਲਾਕਾਰਾਂ ਦਾ ਘਰ ਵਾ। ਅੱਛਾ ਸਾਹ ਜੀ, ਮਾਸਟਰ ਜੀ, ਖਾਨ ਸਾਹਿਬ, ਉਹ ਕਲਾਕਾਰੋ, ਉਹ ਗਵਈਓ, ਇਹ ਨਹੀਂ ਬੋਲਦੇ।
ਬੋਲੇ ਨਹੀਂ।
ਮੈਂ ਕਿਹਾ ਬੜੀ ਇੱਜ਼ਤ ਨਾਲ ਬੁਲਾਇਆ ਮੈਂ।
ਅੱਛਾ,
ਮਾਸਟਰ ਜੀ, ਉਸਤਾਦ ਜੀ, ਖਾਨ ਸਾਹਿਬ, ਕਲਾਕਾਰੋ, ਭਾਈ ਗਵਈਓ, ਜਿਹੜੇ ਪੰਜ ਛੇ ਨਾਂ ਇਹਨਾਂ ਦੇ ਸਾਰੇ ਲਏ।
ਓਕੇ ਓਕੇ।
ਤਬਲੇ ਬਾਜੇ ਵਜਾਈ ਜਾਂਦੇ, ਕੋਈ ਨਹੀਂ ਬੋਲਦਾ। ਪਤਾ ਨਹੀਂ ਕਿਹੜੀ ਚੀਜ਼ ਖਾਧੀ ਆ, ਬੋਲਦਾ ਨਹੀਂ ਕੋਈ ਵੀ।
ਅੱਛਾ ਜੀ, ਸਾਲਿਆਂ ਨੇ ਕਿਤੇ ਭੰਗ ਭੁੰਗ ਤਾਂ ਨਹੀਂ ਪੀ ਲਈ ਹੈਗੀ?
ਪਤਾ ਨਹੀਂ, ਤੁਸੀਂ ਬੁਲਾ ਕੇ ਦੱਸੋ।
ਚੱਲ ਮੈਂ ਜਾ ਕੇ ਆਣਾ। ਹਾਂਜੀ, ਬਹੁਤ ਸਾਰੀ ਬੇਅੰਤ ਮਾਇਆ ਯਾ ਬੇਅੰਤ ਮਾਇਆ ਦੀ ਵੇ, ਜਿੰਨੇ ਸੇਵਾਦਾਰ ਦਰਬਾਰ ਦੇ ਨੇ ਉਹਨਾਂ ਸਾਰਿਆਂ ਦੇ ਨਾਂ ਦੀ ਵੇ। ਉਸਤਾਦ ਜੀ, ਖਾਨ ਸਾਹਿਬ, ਉਹ ਨਕਲੀਓ, ਉਹ ਕਲਾਕਾਰੋ, ਕੋਈ ਨਹੀਂ ਬੋਲਦਾ। ਇਹ ਖਾਨ ਸਾਹਿਬ, ਕੋਈ ਨਹੀਂ ਬੋਲਦਾ। ਉਹ ਕੰਜਰੋ ਘਰੇ ਆ।
ਓਏ।
ਓਏ ਚਵਲਾ, ਇਹਦੇ ਸਾਲੀ ਦੇ ਸੈੱਲ ਕੱਢ ਪਿੱਛੇ। ਤੈਂ ਮਾਮੀ ਪੱਕਾ ਹੀ ਬੈਠ ਰਖਾਇਓ।
ਓਏ ਬਿਮਾਰੀ ਪੀੜੀ, ਅਸੀਂ ਕੰਜਰ ਨਹੀਂ ਹੁੰਦੇ।
ਹੋਰ ਸਾਲੀਏ ਤੂੰ ਐਮਐਲਏ ਲੱਗੀ ਆ?
ਕਿੰਨਾ ਕੁੱਤਿਆਂ ਵਾਂਗੂ ਭੌਂਕਦਾ ਤੂੰ, ਕੀ ਕੰਮ ਆ?
ਗਾਂਧੀ ਆ,
ਆਹੋ, ਹੋਰ ਮੈਂ ਨੱਚਦੀ ਆ।
ਗਾਂਧੀ ਆ,
ਆਹੋ ਮੈਂ ਗਾਉਣੀ ਆ।
ਗਾਂਧੀ ਆ।
ਆਹੋ ਮੈਂ ਗਾਉਣੀ ਆ।
ਕਿਹੜੀ ਗਾਂਧੀ, ਦੇਸੀ ਦੀ ਕਿ ਵਲੈਤੀ ਦੀ ਆ?
ਬਿਮਾਰੀ ਪੀੜੀ, ਮੈਂ ਸਿੰਗਿੰਗ ਕਰਦੀ ਆ।
ਅੱਛਾ, ਗਾਂਧੀ ਆ, ਗਾਉਂਦੀ ਆ, ਮੀਨਸ ਸਿੰਗਰ।
ਆਹੋ। ਹਾਂਜੀ। ਹਾਂਜੀ।
ਸਿੰਗਰ ਸਿੰਘ ਦਾ ਹੈ ਨਹੀਂ ਤੁਹਾਡੇ।
ਸਿੰਗਰ।
ਅੱਛਾ, ਓਕੇ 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 ਓਕੇ, ਕਲਾਕਾਰਾਂ ਨੂੰ ਸਿੰਗਰ ਕਹਿੰਦੇ ਆ।
ਇੰਗਲਿਸ਼ ਕਹਿੰਦੇ ਆ ਗਾਇਕ ਨੂੰ ਸਿੰਗਰ। ਹਾਂਜੀ।
ਕੱਲੀ ਗਾਣੀ ਆ?
ਨਹੀਂ, ਮੇਰੀ ਗੱਲ ਸੁਣ।
ਹਾਂਜੀ।
ਦੇਖ, ਮੈਂ ਹੁਣ ਹੋ ਗਈ ਸਿਆਣੀ।
ਹੈ ਜੀ?
ਮੈਂ ਹੋ ਗਈ ਸਿਆਣੀ, ਬੁੜੀ ਹੋ ਗਈ ਮੈਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਿਆ ਕਹਿੰਦੀ?
ਮੈਂ ਕਿਹਾ ਮੈਂ ਬੁੜੀ ਹੋ ਗਈ।
ਸਿਆਣੀ ਹੋ ਗਈ?
ਬਹੁਤ ਜ਼ਿਆਦਾ।
ਕਰਤੂਤ ਤਾਂ ਕੁੱਤੀ ਇੱਕ ਵੀ ਨਹੀਂ ਸਿਆਣੇ ਵਾਲੀ ਤੇਰੀ। ਕਿੱਡੀ ਚੱਕ ਹੋਈ ਉਹ ਹੈ। ਚਲੋ ਹੁਣ ਹੁਣ ਕੌਣ ਕੰਮ ਕਰਦਾ ਫਿਰ?
ਮੈਂ ਕਰਦੀ ਆ। ਬਿਮਾਰੀ ਬਣਿਆ, ਹੁਣ ਮੈਂ ਕੁੜੀਆਂ ਭੇਜਦੀ ਕੰਮ ਤੇ।
ਅੱਛਾ ਜੀ,
ਆਹੋ, ਮੈਂ ਕੁੜੀਆਂ ਭੇਜਦੀ ਕੰਮ ਤੇ।
ਚਲੋ ਕੁੜੀਆਂ ਲਿਆਓ, ਪਹਿਲਾਂ ਤਾਂ ਬਾਹਰ ਨੂੰ ਕੱਢੋ।
ਤੈਨੂੰ ਪਤਾ ਮੇਰੀਆਂ ਕੁੜੀਆਂ ਕਿੰਨੀਆਂ?
ਕਿੰਨੀਆਂ ਕਿੰਨੀਆਂ?
ਅਠਾਰਾਂ। ਅਠਾਰਾਂ।
ਮੈਂ ਵੀ ਕਹੀ ਜਾਂਦਾ ਸਾਲੀਆਂ ਕੰਜਰਾਂ ਦੀਆਂ ਵੋਟਾਂ ਕਾਹਤੇ ਵਧੀ ਜਾਂਦੀਆਂ
ਓਏ ਅਸੀਂ ਕੰਜਰ ਆ?
ਹੈਂ ਜੀ?
ਕੁੱਤਾ।
ਹੋਰ ਜਿਹੜੇ ਨਕਲਾਂ ਤੇ ਆ ਕੇ ਕੰਜਰੇ ਹੁੰਦੇ ਆ ਮਾਮੀ ਜੀ।
ਬਿਮਾਰੀ ਪੀੜੀ, ਮੈਂ ਕੁੜੀਆਂ ਨੂੰ ਬੁਲਾਵਾਂ?
ਹੋਰ ਕਿਆ?
ਬੁਲਾਉਂਦੀ ਆ। ਚਲਾ ਜਾਓ ਅੰਜੂ ਮੰਜੂ, ਟਵਿੰਕਲ, ਬਿੱਟੂ।
ਹੈਂ, ਇਹ ਬਿੱਟੂ ਕੁੜੀ ਆ ਕਿ ਮੁੰਡਾ ਹੈ?
ਬਿਮਾਰੀ ਪੈਣੇ, ਅਸੀਂ ਪਿਆਰ ਨਾਲ ਉਹਨੂੰ ਕਹਿੰਦੇ ਬਿੱਟੂ।
ਓਕੇ, ਠੀਕ ਹੈ ਜੀ।
ਆਹੋ।
Little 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 star.
ਦੇਖ, ਅਰਸ਼ਾਂ ਤੋਂ ਫਰਸ਼ੀਆਂ ਤੇ ਆ ਗਈਆਂ ਪਰੀਆਂ।
ਹਾਂਜੀ ਹਾਂਜੀ, ਉਹ ਤਾਂ ਮੈਨੂੰ ਦੱਸਦੇ ਆ। ਅੱਛਾ, ਇਹ ਤੁਹਾਡੀ ਬੜੀ ਕੁੜੀ ਆ।
ਇਹ ਹੈਗੀ ਮੇਰੀ ਸਭ ਤੋਂ ਵੱਡੀ ਕੁੜੀ।
ਇਹ ਬੜੇ ਪਰੇਸ਼ਾਨ ਹੋਈ ਸੀਗੀ ਜੀ। ਇੱਧਰ ਆ ਜਾਓ, ਇੱਧਰ।
ਹਾਂਜੀ।
ਆ ਕਿੱਦਾਂ?
ਇਹ ਹੈਗੀ ਮੇਰੀ ਸਭ ਤੋਂ ਵੱਡੀ ਕੁੜੀ।
ਅੱਛਾ, ਇਹ ਕੁੜੀ ਆ।
ਆਹੋ।
ਪੈਰ ਸਾਲੀ ਤੇ ਬੰਦੇ ਹਾਰ ਗਏ ਆ।
ਬਿਮਾਰੀ ਮੇਰੇ ਪੈਰਾਂ ਤੋਂ ਡੈਡੀ ਤੇ ਗਈ ਉਹ।
ਅੱਛਾ, ਬੁੜੇ ਤੇ ਗਈ ਹੋਣੀ ਆ।
ਆਹੋ।
ਆਹਾ।
ਇਹ ਹੈਗੀ ਮੇਰੀ ਦੂਜੇ ਨੰਬਰ ਵਾਲੀ ਕੁੜੀ।
ਓਕੇ, ਆਹਾ।
ਇਹ ਤੀਜੇ ਨੰਬਰ ਵਾਲੀ।
ਇੱਧਰ।
ਇਹ ਲਾਸਟ ਵਾਲੀ।
ਓ ਅੱਛਾ, ਇੱਧਰ ਪਲੇ।
ਓਏ ਬਿਮਾਰੀ ਬੜੋ ਬਾਬਾ ਜੀ ਆ।
ਇੱਧਰ ਆ ਕੌਣ ਆ?
ਬਾਬਾ ਜੀ ਓਏ। ਇਹ ਹੈਗੀ ਸਾਡੇ ਸਰੰਗੀ ਮਾਸਟਰ।
ਉਹ ਤੁਸੀਂ ਗਾਣਾ ਸੁਣਿਆ, ਕੋਠੇ ਦੀ ਕੰਜਰੀ ਨੇ ਸਾਈਆਂ ਦੀ ਕੰਜਰੀ ਆ?
ਮੈਂ ਇਹਨੇ ਸਾਰਿਆਂ ਨੇ ਸੁਣਿਆ।
ਸੁਣਿਆ?
ਆਹੋ।
ਇਹ ਉਸੇ ਕੰਜਰੀ ਦਾ ਮੁੰਡਾ ਹੈ।
ਕਿੰਨਾ ਬਦਤਮੀਜ਼ ਆ ਤੂੰ।
ਅੱਛਾ, ਇਹ ਹੈਗੀ ਤੁਹਾਡੀ ਬੜੀ ਕੁੜੀ।
ਅੱਛਾ, ਇਹ ਹੈਗੀ ਮੇਰੀ ਸਭ ਤੋਂ ਵੱਡੀ ਕੁੜੀ।
ਇਹਦਾ ਕਿਆ ਹਿਸਾਬ ਕਿਤਾਬ ਆ?
ਇਹਦਾ ਹਿਸਾਬ ਕਿਤਾਬ ਹੈਗਾ ਇੱਕ ਹਜ਼ਾਰ ਰੁਪਿਆ।
ਇੱਕ ਹਜ਼ਾਰ।
ਹਾਂਜੀ।
ਇੱਧਰ।
ਇੱਧਰ ਦੋ ਹਜ਼ਾਰ।
ਇੱਧਰ।
ਇੱਧਰ ਤੀਹ ਹਜ਼ਾਰ।
ਇਹਦਾ ਤਾਂ ਮੇਰੇ ਖਿਆਲ ਨਾਲ ਮੈਨੂੰ ਲੱਗਦਾ ਹੈ ਹੀ ਨਹੀਂ ਕੁਝ ਵੀ। ਇਹਦਾ ਕਿੰਨਾ ਜੀ?
ਇਹ ਸਭ ਤੋਂ ਮਹਿੰਗੀ ਆ।
ਹੈ ਜੀ?
ਇਹ ਸਭ ਤੋਂ ਮਹਿੰਗੀ ਆ।
ਇਹ ਹੈਗੀ ਕਿੱਡੀ ਜੀ, ਹੈਗੀ ਸਭ ਤੋਂ ਮਹਿੰਗੀ ਆ। ਇਹਦਾ ਕਿੰਨਾ ਜੀ?
ਇਹਦਾ ਹੈਗਾ ਇੱਕ ਲੱਖ।
ਕਿੰਨਾ?
ਇੱਕ ਲੱਖ।
ਇੱਕ ਲੱਖ?
ਹਾਂਜੀ।
ਇਹ ਸਾਲੀ ਕਿਆ ਤੇਰੀ ਆ?
ਇੱਕ ਲੱਖ ਹੈ ਇਹ?
ਆਹੋ। ਹਾਂਜੀ।
ਕਿਉਂ, ਇਹ ਤਲਵਾਰ ਤੇ ਚੜ ਕੇ ਨੱਚਦੀ ਆ?
ਬਿਮਾਰੀ ਭੈਣੇ ਨਵੀਂ ਆਈ ਆ ਉਹ।
ਅੱਛਾ, ਇਹਦਾ ਇੱਧਰ ਨੂੰ ਘੁਮਾਓ ਬੂਬਾ ਜੀ, ਇਹਦਾ ਹਜ਼ਾਰ ਕਾਹਦੇ ਜੀ?
ਬਿਮਾਰੀ ਭੈਣੇ, ਮੇਰੀ ਕੁੜੀ ਨੂੰ ਪਹਿਲਾਂ ਅੱਗੇ ਹੋ ਕੇ ਦੇਖ ਤਾਂ ਸਹੀ ਇੱਕ ਵਾਰੀ।
ਹਾਏ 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 ਹਾਏ।
ਮੇਰੀ ਕੁੜੀ ਦੀ ਤੋਰ ਚੈੱਕ ਕਰ, ਮੋਰਨੀ ਵਰਗੀ ਤੋਰ।
ਹਾਏ ਹਾਏ, ਮੋਰਨੀ ਵਰਗੀ ਤੋਰ, ਵਾਹ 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 ਵਾਹ।
ਬਿਮਾਰੀ ਭੈਣੇ, ਮੇਰੀ ਕੁੜੀ ਦਾ ਪੂਰਾ ਦੇਖ, ਉੱਪਰੋਂ ਲੈ ਕੇ ਥੱਲੇ ਤੱਕ ਪੂਰੀ ਦੀ ਪੂਰੀ ਆ।
ਨਹੀਂ ਖਰੀ ਆ। ਇਹ ਹਜ਼ਾਰ ਕਾਹਦੇ ਲੈਂਦੀ ਆ?
ਹਜ਼ਾਰ ਰੁਪਏ ਤਾਂ ਲੈਂਦੀ ਆ।
ਹਾਂਜੀ।
ਬਾਣੇ, ਇਹ ਮੈਂ ਸੋਲਾਂ ਜਗ੍ਹਾ ਸਤਾਰਾਂ ਜਗ੍ਹਾ ਵਿਆਹੀ, ਕਿਤੇ ਟਿਕਦੀ ਨਹੀਂ।
ਕਿੰਨੀ ਜਗ੍ਹਾ?
ਸੋਲਾਂ ਸਤਾਰਾਂ ਜਗ੍ਹਾ ਵਿਆਹੀ, ਕਿਤੇ ਵੀ ਟਿਕਦੀ ਨਹੀਂ ਹੈਗੀ।
ਕਿਤੇ ਵੀ ਨਹੀਂ ਟਿਕਦੀ?
ਨਹੀਂ।
ਐਦਾਂ ਕਰੋ, ਸਾਲੀ ਤੇ ਲਾਲ ਕੱਪੜਾ ਪਾ ਕੇ ਗਊਸ਼ਾਲਾ ਛੱਡਿਆ।
ਕਿੱਦਾਂ ਕਰਾਂ? ਕੁੜੀ ਆ ਉਹ, ਗਾਈ ਨਹੀਂ ਆ।
ਇੱਧਰ ਆਹ।
ਇੱਧਰ ਚੈੱਕ ਕਰ ਵੇਲਾ।
ਇਹ ਕਿੱਦਾਂ ਜੀ?
ਬਿਮਾਰੀ ਭੈਣੇ, ਤੁਰਦੀ ਬਹੁਤ ਸੋਹਣਾ, ਤੋਰ ਕੇ ਵੇਖ ਲੈ।
ਅੱਖਾਂ ਸਾਲੀ ਦੀਆਂ ਫੰਜਰ ਮੱਝ ਵਰਗੀਆਂ ਆ।
ਸਾਲਾ ਕੀ ਹੁੰਦਾ?
ਉਹ ਸਾਲੀ ਕਿਹਾ ਆ।
ਸਾਲਾ ਕਿਹਾ ਤੂੰ?
ਆ ਮੇਰੇ ਭਰਾ ਦੀ ਘਰ ਵਾਲੀ ਕਿਹਾ ਹੋਈ।
ਹਾਂ।
ਭਾਬੀ।
ਬਿਮਾਰੀ ਭੈਣੇ, ਇਹ ਮੇਰੀ ਕੁੜੀ ਦੋ ਹਜ਼ਾਰ ਰੁਪਏ ਤਾਂ ਲੈਂਦੀ ਆ।
ਹਾਂਜੀ ਹਾਂਜੀ।
ਇਹ ਹੈਗੀ ਸਤਾਰਾਂ ਨਿਆਣਿਆਂ ਦੀ ਮਾਂ।
ਕਿੰਨੀ?
ਸਤਾਰਾਂ ਨਿਆਣਿਆਂ ਦੀ ਮਾਂ।
ਮਾਂ ਦੇ ਕਿੰਨੇ ਆ?
ਮੇਰੇ ਵੀ ਸਤਾਰਾਂ।
ਸਤਾਰਾਂ, ਜਾਣੀ ਮਾਂ ਪਰ ਧੀ ਪੇਪਰ ਘੋੜਾ ਬਹੁਤ ਨਹੀਂ ਤਾਂ ਥੋੜਾ ਥੋੜਾ। ਕਿੰਨੇ ਨਿਆਣੇ ਆ?
ਕਿੰਨੇ ਮੇਰੇ? ਸਤਾਰਾਂ ਨਾ, ਸਤਾਰਾਂ।
ਇਹ ਸਤਾਰਾਂ ਨਿਆਣੇ?
ਅਠਾਰਾਂ, ਅਠਾਰਾਂ, ਅਠਾਰਾਂ।
ਅਠਾਰਾਂ, ਜਾਣੀ ਬਰੋਬਰੀ।
ਓਏ, ਮੇਰੇ ਤੇ ਜਾਣਾ ਮੇਰੀ ਕੁੜੀ ਨੇ।
ਕੰਜਰੋ, ਨਿਆਣੇ ਆ ਕਿ ਕਤੂਰੇ ਰੱਖਿਓ?
ਓਏ ਬਾਬਾ, ਉਹ ਸਾਈਂ ਜੀ ਕੋ ਫੜੋ ਉਧਰ, ਬਾਬਾ ਜੀ ਕੋ।
ਅੱਛਾ, ਆ- ਆ ਜਾਓ ਭਾਜੀ। ਅੱਛਾ, ਪ੍ਰੋਗਰਾਮ ਬੁੱਕ ਕਰਾਉਣ ਲੱਗੇ ਆ। ਇਹ ਕਿੱਦਾਂ ਜੀ?
ਇਹ ਮੇਰੀ ਕੁੜੀ ਸੱਠ ਹਜ਼ਾਰ ਰੁਪਇਆ ਤਾਂ ਲੈਂਦੀ ਆ।
ਇਹਦਾ ਸੱਠਾਂ ਵਾਲਾ ਮੂੰਹ ਹੈ ਕਿ ਕੀ ਆ?
ਇਹਦਾ ਮੁੱਲ ਤੈਨੂੰ ਪਤਾ।
ਅੱਛਾ ਜੀ, ਇਹ ਕਿੱਦਾਂ?
ਇਹ ਲੈਂਦੀ ਸੱਠ ਹਜ਼ਾਰ ਰੁਪਇਆ।
ਹਾਂਜੀ ਹਾਂਜੀ।
ਇਹ ਸੱਠ ਹਜ਼ਾਰ ਰੁਪਇਆ ਤਾਂ ਲੈਂਦੀ ਆ। ਬਿਮਾਰੀ ਭੈਣਿਆ, ਇਹ ਨੱਚਦੀ ਬਹੁਤ ਸੋਹਣਾ।
ਹਾਂਜੀ। ਉਹ ਕਿੱਦਾਂ?
ਬਿਮਾਰੀ ਬਿਨਾਂ ਨੱਚਦੀ ਬਹੁਤ ਸੋਹਣਾ, ਪਰ ਲੰਗੜੀ ਆ।
ਲੰਗੜੀ ਆ?
ਆਹੋ।
ਗਾਉਂਦੀ?
ਗਾਉਂਦੀ ਤਾਂ ਉਸ ਤੋਂ ਵੀ ਜ਼ਿਆਦਾ ਸੋਹਣਾ, ਪਰ ਗੁੰਗੀ ਆ।
ਅੱਛਾ ਜੀ। ਗੁੰਗੀ ਆ?
ਆਹੋ।
ਸੱਠ ਹਜ਼ਾਰ ਲੈਂਦੀ ਆ?
ਆਹੋ।
ਹੈਗੀ ਗੁੰਗੀ ਆ?
ਆਹੋ।
ਇਧਰ ਆ ਮੋਟਿਆ ਜੀ, ਇਧਰ ਆ ਛੇਤੀ। ਹੈਗੀ ਗੁੰਗੀ, ਉੱਤੇ ਦੀ ਕਹਿੰਦੀ ਗਾਂਦੀ ਬਹੁਤ ਸੋਹਣਾ ਆ।
ਸੱਚੀ ਗੱਲ ਆ।
ਜਿਹੜੀ ਗੁੰਗੀ ਹੋਈ ਉਹ ਗਾਊਗੀ ਕਿੱਦਾਂ?
ਦੇਖ ਲੈਣੇ ਚੈੱਕ ਕਰਕੇ।
ਆ ਮਰ ਜਾ, ਗਾਇਓ ਤਾਂ ਜੀ, ਗਾਇਓ ਤਾਂ। ਹੈਲੋ, ਗਾਇਓ, ਮਰ ਜਾ, ਗਾਇਓ।
ਹਾਂ ਹਾਂ ਹਾਂ
ਸਲਾਮ ਅਲੈਕਮ।
ਹਾਂ।
ਗਾਣਾ ਸੁਣਾ।
ਓਏ ਆਏ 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 ਓਏ ਆਏ ਆਏ ਆਏ।
ਇਹ ਕਿੰਨੇ ਪੈਸੇ ਲੈਂਦੀ ਆ?
ਹਾਂਜੀ। ਸੱਠ ਹਜ਼ਾਰ ਰੁਪਇਆ।
ਸੱਠ ਰੁਪਏ ਮੇਰੇ ਕੋਲੋਂ ਲਓ ਪਹਿਲਾਂ।
ਕਾਹਦੇ?
ਪਹਿਲਾਂ ਤੇ ਸਾਲ ਦੀ ਗਲ ਦੀ ਬੋਕੀ ਪਵਾਓ।
ਤੈਨੂੰ ਪਹਿਲਾਂ ਕਿਹਾ ਵੀ ਉਹ ਗੁੰਗੀ ਆ।
ਕਿੱਡੀ ਚੱਕ ਹੋਈ ਆ ਗੁੰਗੀ ਮਾਮੀ ਦੀ ਬੋਕੀ ਪਾਟੀ ਬੇਗਾਨੀ।
ਨੱਚਦੀ ਬਹੁਤ ਸੋਹਣਾ।
ਅੱਛਾ ਜੀ।
ਆਹੋ।
ਨਚਾਇਓ ਮਰ ਗਿਆ ਆ, ਬਜਾਇਓ ਭਾਜੀ, ਤਿੰਨ ਤਾਲ ਦੀ ਝੁਮਰੀ।
ਇਹਦੀ ਤਾਂ ਸਾਲੀ ਦੀ ਟੂਬ ਵੀ ਪਾਟੀ ਹੋ ਹੈ। ਕਿੱਡੀ ਚੱਕ ਹੋਈ, ਲੱਤ ਥੋੜੀ ਮਾਰੀ, ਉਹ ਤੇ ਟਾਇਰ ਸਲਿੱਪ ਕਰ ਗਿਆ ਉਹਦਾ।
ਲੱਤ ਕਿੱਦਾਂ ਮਾਰੀ ਮੇਰੀ ਕੁੜੀ ਦੇ?
ਏਡੀ ਚੱਕ। ਅੱਛਾ, ਇਹਨਾਂ ਨੂੰ ਛੱਡੋ ਤੁਸੀਂ, ਅਸੀਂ ਉਹ ਮਹਾਰਾਜ ਥੱਲੇ ਆ ਜੇ ਤੁਸੀਂ ਕਿ ਹਰ ਟਾਈਮ ਉੱਪਰੇ ਚੜੇ ਰਹਿੰਦੇ ਆ।
ਬਿਮਾਰੀ ਪੈਣਾ।
ਅੱਛਾ, ਮੇਰੀ ਗੱਲ ਸੁਣ, ਇਹ ਮੈਂ ਹੈਗਾ ਤੁਹਾਡਾ ਪੁਰਾਣਾ ਮਰੀਜ਼, ਤੁਸੀਂ ਦੱਸੋ ਕਿੰਨਾ?
ਹਾਂ ਹਾਂਜੀ, ਤੁਸੀਂ ਮੈਨੂੰ ਇੱਕ ਗੱਲ ਦੇ ਦਿਓ, ਚੱਲ ਇੱਕ ਹਜ਼ਾਰ ਰੁਪਇਆ।
ਇੱਕ ਹਜ਼ਾਰ, ਦੋ ਗੀਤਾਂ ਦਾ, ਤਿੰਨਾਂ ਦਾ, ਚਾਰਾਂ ਦਾ, ਪੰਜਾਂ ਦਾ, ਪੰਜ ਹਜ਼ਾਰ।
ਹਾਂਜੀ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ।
ਆ ਜਾ ਇੱਥੇ ਖੜੀ ਹੋ, ਮੈਂ ਪੈਸੇ ਕਢਾ ਕੇ ਲੈ ਆ। ਇੱਕ ਗਾਣੇ ਦਾ ਇੱਕ ਹਜ਼ਾਰ, ਦੋ ਗੀਤਾਂ ਦਾ ਦੋ ਹਜ਼ਾਰ, ਤਿੰਨ ਗੀਤਾਂ ਦਾ ਤਿੰਨ ਹਜ਼ਾਰ, ਹੈ ਕੱਦੂ ਤਾਂ ਨਹੀਂ ਕੀਤਾ, ਚਾਰ ਗੀਤਾਂ ਦਾ ਚਾਰ ਹਜ਼ਾਰ, ਪੰਜ ਗੀਤਾਂ ਦਾ ਪੰਜ ਹਜ਼ਾਰ, ਛੇ ਗੀਤਾਂ ਦਾ ਛੇ ਹਜ਼ਾਰ। ਉਹ ਸਾਲਿਆ ਨਾਲਾ ਟੁੱਟ ਜਾਣਾ, ਥੱਲੇ ਕੁਛ ਨਹੀਂ ਹੈਗਾ। ਉਹ ਬੇਰੜਿਆ।
ਇੱਧਰ ਆ।
ਹਾਂਜੀ
ਤੂੰ ਗਾਣਾ ਸੁਣਨਾ, ਇੱਥੇ ਸੁਣ।
ਹਾਂਜੀ,
ਉਹਦੀ ਬਾਂਹ ਫੜ ਕੇ ਉਹਨੂੰ ਲੈ ਕੇ ਕਿੱਥੇ ਨੂੰ ਚੱਲਾਂ?
ਗਾਣਾ ਕਿਹਨੇ ਸੁਣਨਾ ਹੈ ਜੀ?
ਤੁਸੀਂ ਤੁਸੀਂ ਸੁਣਨਾ, ਤੁਸੀਂ ਦੇਣੇ।
ਪੈਸੇ ਕਿਹਨੇ ਦੇਣੇ ਆ? ਗਾਣਾ ਸੁਣਨਾ ਮੈਂ, ਪੈਸੇ ਦੇਣੇ ਮੈਂ, ਮੈਂ ਭਲਾ ਕੁੱਪ ਚ ਬਹਿ ਕੇ ਸੁਣਾ?
ਆਓ ਆਹੋ, ਇੱਥੇ ਗਾਣਾ ਇਹਨੇ।
ਇੱਥੇ ਗਾਣਾ ਆ, ਉਹਨੇ ਕਿਹਾ ਲਿਆ ਸੁਣਾ ਗਾਣਾ।
ਆਹੋ, ਲਓ ਵੀ ਗਾਣਾ ਸੁਣਾਓ, ਤਾੜੀ ਲਗਾ ਦਿਓ ਇੱਕ ਵਾਰੀ ਜ਼ੋਰ ਦੇ ਨਾਲ।